ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page starvijaysachdaparteek ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਫਗਵਾੜਾ ਸ਼ਹਿਰ ਦੀ ਉੱਘੀ ਸਮਾਜ ਸੇਵਿਕਾ ਰਜਨੀ ਬਾਲਾ ਹਮੇਸ਼ਾ ਹੀ ਲੋਕ ਭਲਾਈ ਤੇ ਸਮਾਜ ਸੇਵੀ ਕਾਰਜਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਰਹਿੰਦੇ ਹਨ। ਅੱਜ ਵੀ ਉਹਨਾਂ ਵੱਲੋਂ ਨਿਵੇਕਲਾ ਉਪਰਾਲਾ ਕਰਦੇ ਹੋਏ ਲੋੜਵੰਦ ਮਹਿਲਾਵਾਂ ਲਈ ਸ਼ਾਲ ਭੇਟ ਕਰਨ ਲਈ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੋੜਵੰਦ ਮਹਿਲਾਵਾਂ ਨੂੰ ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਸ਼ਾਲ ਭੇਟ। ਜਾਣਕਾਰੀ ਦਿੰਦਿਆਂ ਸਮਾਜ ਸੇਵਿਕਾ ਰਜਨੀ ਬਾਲਾ ਨੇ ਦੱਸਿਆ ਕਿ ਉਹ ਆਲ ਇੰਡੀਆ ਕੰਜ਼ਿਊਮਰ ਪ੍ਰੋਟੈਕਸ਼ਨ ਦੇ ਸੂਬਾ ਮੀਤ ਪ੍ਰਧਾਨ ਵੀ ਹਨ। ਇਸੇ ਸੰਸਥਾ ਨਾਲ ਮਿਲ ਕੇ ਉਹ ਹਮੇਸ਼ਾ ਲੋੜਵੰਦਾਂ ਦੀ ਸੇਵਾ ਕਰਦੇ ਰਹਿੰਦੇ ਹਨ ਅਤੇ ਅੱਗੇ ਵੀ ਕਰਦੇ ਰਹਿਣਗੇ। ਅੱਜ ਉਹਨਾਂ ਦੀ ਟੀਮ ਪਿੰਡ ਲਖਨਪਾਲਾ ਪਹੁੰਚੀ, ਜਿੱਥੇ ਲੋੜਵੰਦ ਮਹਿਲਾਵਾਂ ਨੂੰ ਰਾਸ਼ਨ, ਸ਼ਾਲ ਅਤੇ ਹੋਰ ਵਸਤਾਂ ਭੇਟ ਕੀਤੀਆਂ ਗਈਆਂ।
ਹਾਂਜੀ, ਮੈਂ ਸਮਾਜ ਸੇਵਿਕਾ ਰਜਨੀ ਬਾਲਾ, ਜਿਹੜੀ ਆਲ ਇੰਡੀਆ ਕੰਜ਼ਿਊਮਰ ਪ੍ਰੋਟੈਕਸ਼ਨ ਦੀ ਮੀਤ ਸੂਬਾ ਪ੍ਰਧਾਨ। ਜਾਣੀ ਕਿ ਅੱਜ ਮੈਂ ਲੋਹੜੀ ਦੇ ਮੌਕੇ ਤੇ ਸਾਰੀਆਂ ਜਿਹੜੀਆਂ ਮਹਿਲਾਵਾਂ, ਸਾਡੇ ਵੀਰ ਇੱਥੇ ਪਹੁੰਚੇ ਆ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਸਾਡੀ ਆਰਗੇਨਾਈਜ਼ ਵੱਲੋਂ, ਸੰਸਥਾ ਵੱਲੋਂ ਜਿਹੜੇ ਇਹ ਉਪਰਾਲੇ ਆ, ਗਰਮ ਸ਼ਾਲ ਜਾਂ ਕੰਬਲ ਜਾਂ ਕੁਛ ਵੀ ਵੰਡਣ ਦੇ ਜਿਹੜੇ ਉਪਰਾਲਾ ਹਰ ਸਾਲ ਹਰ ਪਿੰਡਾਂ ਦੇ ਵਿੱਚ ਕੀਤਾ ਜਾਂਦਾ ਆ। ਅੱਜ ਵੀ ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਦੇਖਿਆ ਕਿ ਠੰਡ ਦਾ ਤੁਸੀਂ ਦੇਖ ਰਹੇ ਹੋ, ਕੜਾਕੇ ਦੀ ਠੰਡ ਪੈਂਦੀ ਹੋਈ ਆ। ਅਸੀਂ ਹਰ ਪਿੰਡਾਂ ਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ ਜਿਹੜੇ ਜਿਹੜੇ ਸ਼ਾਲ ਆ, ਕੰਬਲ ਆ ਜਾਂ ਰਾਸ਼ਨ ਆ, ਹਰ ਪਿੰਡਾਂ ਦੇ ਵਿੱਚ ਪ੍ਰੋਵਾਈਡ ਕੀਤੇ ਜਾ ਰਹੇ ਆ। ਅੱਜ ਅਸੀਂ ਲਖਨਪਾਲਾਂ ਦੇ ਵਿੱਚ ਮੈਡਮ ਮਮਤਾ ਸ਼ਰਮਾ, ਜੋ ਕਿ ਸਮਾਜ ਸੇਵਿਕਾ ਦਾ ਕੰਮ ਕਰਦੇ ਆ, ਉਹਨਾਂ ਦੇ ਗ੍ਰਹਿ ਦੇ ਵਿੱਚ ਪਹੁੰਚੇ ਆ ਤੇ ਇੱਥੇ ਅੱਜ ਅਸੀਂ ਜਿਹੜਾ ਸ਼ਾਲਾਂ ਦਾ ਤੇ ਜੋ ਵੀ ਖਾਣ ਪੀਣ ਦਾ ਸਮਾਨ ਆ, ਉਹਦੇ ਨਾਲ ਅਸੀਂ ਜਿਹੜਾ ਇਹ ਬੀਬੀਆਂ ਦੇ ਵਿੱਚ ਇਹ ਕਰ ਰਹੇ ਹਾਂ ਜੀ।
Thank you ਜੀ।